ਇਹ ਕਿੰਨੇ ਕੁ ਸਾਲਾਂ ਤੋਂ ਵੀਰੇ ਤੇਰਾ ਭਰਾ ਇਦਾਂ ਵਾ?
ਇਹ ਤਿੰਨ ਚਾਰ ਸਾਲ ਹੋ ਗਏ ਜੀ।
ਆਪਣੇ ਪਿੰਡ ਦੇ ਹੀ ਕਿਰਤੀ ਮਜ਼ਦੂਰ ਨੂੰ ਲੈ ਕੇ ਆਏ ਨੇ ਇੱਥੇ। ਦੇਖੋ ਵੀਰ ਦੇ ਕੱਪੜਿਆਂ ਦਾ ਕੀ ਹਾਲਤ ਹੈ ਜੀ। ਮਈ ਦਾ ਮਹੀਨਾ, ਅੱਜ ਇੱਕੀ ਮਈ ਆ, ਪੂਰੀ ਗਰਮੀ ਆ।
ਛੇ ਮਹੀਨੇ ਹੋ ਗਏ ਨਹਾਇਆ ਨਹੀਂ।
ਛੇ ਮਹੀਨੇ ਹੋ ਗਏ ਬਾਈ ਦੱਸਦਾ ਵਕੀਲ ਸਿੰਘ ਕਹਿੰਦਾ ਨਹਾਤਾ ਨਹੀਂ ਆ। ਗਰਮੀਆਂ ਦੇ ਵਿੱਚ ਆ ਮੋਟੇ ਸਰਦੀਆਂ ਵਾਲੇ ਕੱਪੜੇ ਪਾਏ ਹੋਏ ਆ। ਇਹ ਕਿੰਨੇ ਕੁ ਸਾਲਾਂ ਤੋਂ ਵੀਰੇ ਤੇਰਾ ਭਰਾ ਇਦਾਂ ਵਾ?
ਇਹ ਤਿੰਨ ਚਾਰ ਸਾਲ ਹੋ ਗਏ ਜੀ।
ਉਦੋਂ ਪਹਿਲਾਂ ਠੀਕ ਸੀ ਇਹ ਜਮਾ?
ਹਾਂ ਜੀ, ਦੁਬਾਰਾ ਠੀਕ ਤੀ।
ਕੀ ਕੰਮ ਕਰਦਾ ਸੀ ਇਹ?
ਮਿਸਤਰੀ ਦਾ ਕੰਮ ਕਰਦਾ ਜੀ।
ਰਾਜ ਮਿਸਤਰੀ ਸੀ ਇਹ?
ਹਾਂ ਜੀ, ਪੂਰਾ ਵਧੀਆ ਤੀ ਜੀ।
ਵਧੀਆ ਮਿਸਤਰੀ ਸੀ।
ਚਿਮਨੀਆਂ ਬਣਾਉਂਦੀ ਆ ਜੀ।
ਇਹ ਚਿਮਨੀਆਂ ਬਣਾਉਂਦਾ ਸੀ ਆੜੀਆਂ ਸ਼ਮਸ਼ਾਨ ਘਾਟ ਵਾਲੀਆਂ, ਭੱਠਿਆਂ ਵਾਲੀਆਂ।
ਹੂੰ। ਨਾ ਜੀ, ਭੱਠੇ ਵਾਲੀ। ਹਾਂ ਜੀ।
ਫਿਰ ਅਚਾਨਕ ਕੀ ਹੋਇਆ, ਭੰਗ ਭੁੰਗ ਪੀਣ ਲੱਗ ਗਏ ਜ਼ਿਆਦਾ?
ਪਤਾ ਨਹੀਂ ਕੀ ਹੈ, ਬਾਹਰ ਹੀ ਰਹਿੰਦਾ ਸੀ।
ਹੂੰ। ਕੀ ਨਾਂ ਇਹਦਾ?
ਮੱਖਣ ਜੀ।
ਮੱਖਣ ਹੈ ਇਹਦਾ ਪੂਰਾ ਨਾਂ ਮੱਖਣ ਸਿੰਘ ਹੀ ਆ?
ਹਾਂ ਜੀ।
ਕਿੰਨੇ ਭੈਣ ਭਰਾ ਤੁਸੀਂ?
ਅਸੀਂ ਚਾਰ ਆਂ ਜੀ।
ਕੀ?
ਇੱਕ ਭੈਣ ਹੈ, ਤਿੰਨ ਭਾਈਆਂ।
ਤਿੰਨ ਭਾਈ ਆ।
ਹਾਂ ਜੀ।
ਕੌਰੀਆਂ ਪਿੰਡ ਆ ਤੇਰਾ?
ਹਾਂ ਜੀ।
ਜ਼ਿਲ੍ਹਾ ਕਿਹੜਾ ਪੈਂਦਾ?
ਸੰਗਰੂਰ ਜੀ।
ਸੰਗਰੂਰ ਪਿੰਡ। ਇਹ ਬਾਈ ਕੌਣ ਆ?
ਇਹਦੇ ਮੇਰੇ ਭਾਈ ਲੱਗਾ ਜੀ ਇਹਨਾਂ ਨਾਲ ਟੈਂਟ ਵਾਲੀ ਦੁਕਾਨ 'ਚ।
ਅੱਛਾ, ਜਿਹੜਾ ਚੌ- ਤੀਜਾ ਭਾਈ ਹੈ ਤੇਰਾ?
ਹਾਂ ਜੀ।
ਠੀਕ ਹੈ।
ਆਹ ਜ਼ਿਮੀਂਦਾਰਾਂ ਨਹੀਂ ਲੱਗੋ ਸਾਡਾ ਗਵਾਂਢੀ।
ਠੀਕ ਹੈ ਬਾਈ, ਸਤਿ ਸ਼੍ਰੀ ਅਕਾਲ। ਬਾਈ ਤੇਰਾ ਕੀ ਨਾਂ?
ਮੇਰਾ ਨਾਮ ਵਕੀਲ ਹੈ ਵੀਰੇ।
ਵਿੱਕੀ?
ਵਕੀਲ ਸਿੰਘ।
ਵਕੀਲ ਸਿੰਘ। ਤੇਰਾ ਵੀਰੇ? ਅਵਤਾਰ ਸਿੰਘ। Waheguru ji ਕਾ ਖਾਲਸਾ, waheguru ਜੀ ਕੀ ਫਤਿਹ ਜੀ। ਪਿੰਡ ਕੌਰੀਆਂ, ਜ਼ਿਲ੍ਹਾ ਸੰਗਰੂਰ, ਉੱਥੋਂ ਵਕੀਲ ਸਿੰਘ ਤੇ ਵੀਰਾ ਅਵਤਾਰ ਸਿੰਘ ਪਹੁੰਚੇ ਆ, ਆਪਣੇ ਪਿੰਡ ਦੇ ਹੀ ਕਿਰਤੀ ਮਜ਼ਦੂਰ ਨੂੰ ਲੈ ਕੇ ਆਏ ਨੇ ਇੱਥੇ। ਦੇਖੋ ਵੀਰ ਦੇ ਕੱਪੜਿਆਂ ਦਾ ਕੀ ਹਾਲਤ ਆ ਜੀ। ਮਈ ਦਾ ਮਹੀਨਾ, ਅੱਜ ਇੱਕੀ ਮਈ ਆ, ਪੂਰੀ ਗਰਮੀ ਆ।
ਛੇ ਮਹੀਨੇ ਹੋ ਗਏ ਨਹਾਇਆ ਨਹੀਂ।
ਛੇ ਮਹੀਨੇ ਹੋ ਗਏ ਬਾਈ ਦੱਸਦਾ ਵਕੀਲ ਸਿੰਘ ਕਹਿੰਦਾ ਨਹਾਤਾ ਨਹੀਂ ਆ। ਗਰਮੀਆਂ ਦੇ ਵਿੱਚ ਆ ਮੋਟੇ ਸਰਦੀਆਂ ਵਾਲੇ ਕੱਪੜੇ ਪਾਏ ਹੋਏ ਆ, ਜਿਹੜੇ ਸਪਨ ਦਾ ਕੱਪੜਾ ਹੁੰਦਾ ਨਾ ਮੋਟਾ, ਗ- ਸਰਦੀਆਂ 'ਚ ਪਾਉਂਦੇ ਆ, ਉਹ ਕੱਪੜੇ ਪਾਏ ਹੋਏ ਆ ਬਾਈ ਦੇ। ਧੰਨਵਾਦ ਆ ਬਾਊ ਜੀ ਦਾ ਤੇ ਇਹਨਾਂ ਦੇ ਪਿੰਡੋਂ ਜਿਹੜਾ ਵੀਰ ਜ਼ਿਮੀਂਦਾਰ ਭਰਾ ਅਵਤਾਰ ਸਿੰਘ ਉਹਨਾਂ ਦਾ, ਜਿਹੜੇ ਇਹਨੂੰ ਇੱਥੇ ਲੈ ਕੇ ਆਏ ਆ। ਬਾਈ ਕਿਹੜੇ ਜ਼ਿਲ੍ਹੇ ਤੋਂ ਲਿਆਏ ਆ ਬਾਈ?
ਆਪਣੇ ਕੋਲ ਹੀ ਆਉਂਦੇ ਆ ਬਈ, ਮੈਂ ਹੀ ਲੈ ਕੇ ਆਉਂਦਾ ਬਈ।
ਸੰਗਰੂਰ ਜ਼ਿਲ੍ਹੇ ਤੋਂ।
ਸੰਗਰੂਰ ਜ਼ਿਲ੍ਹੇ ਤੋਂ।
ਆਪਾਂ ਆਪਾਂ ਇਹਨਾਂ ਦੇ ਪਹਿਲਾਂ ਇਹਦਾ ਭਰਾ ਨੂੰ ਲੈ ਕੇ ਆਏ ਸੀ ਬਈ, ਉਹ ਠੀਕ ਹੋ
ਹਾਂ,
ਪਹਿਲਾਂ ਆਪਣਾ ਭਰਾ ਆਂਦਾ ਜੀ।
ਗਿਆ ਬਈ।
ਅੱਛਾ ਅੱਛਾ ਅੱਛਾ।
ਹਾਂ, ਇਹਨੇ ਆਪਾਂ ਨੂੰ ਦੱਸਿਆ, ਫਿਰ ਆਪਾਂ ਇਹਨੂੰ ਇਹਦਾ ਰਾਤ ਮੈਂ ਬੁੱਕ ਕਰਾਇਆ, ਫਿਰ ਰਾਤ ਅਪਾਇੰਟਮੈਂਟ ਲਈ।
ਅੱਛਾ, ਟੋਕਨ ਰਾਤ ਹੀ ਲਿਆ।
ਹਾਂ, ਰਾਤ ਲਿਆ ਬਈ ਇਹਦਾ।
ਹੂੰ
ਤੇ ਰਾਤ ਆਪਾਂ ਤਿੰਨ ਟੋਟਲ ਟੋਕਨ ਲਏ ਸੀ, ਇੱਕ ਉਹ ਭੈਣ ਦਾ, ਇੱਕ ਇਹਦਾ, ਇੱਕ ਹਾਂ, ਇੱਕ ਹੋਰ ਸੀ ਭੈਣ, ਉਹ ਠੀਕ ਸੀ, ਉਹ ਤਾਂ ਭੇਜਤੀ।
ਹੂੰ ਅਮਨਦੀਪ ਦਾ।
ਮਤਲਬ ਚਾਰ ਪੇਸ਼ੈਂਟ ਸੀਗੇ ਆਪਣੇ ਕੋਲ ਲੈ ਕੇ ਨਵੇਂ ਲੈ ਕੇ ਆਏ ਬਈ।
ਚਲੋ ਬਹੁਤ ਧੰਨਵਾਦ ਹੈ ਗੋਲਡੀ। ਗੋਲਡੀ ਹੁਣੀ ਸਾਡੀ ਟੀਮ ਦੇ ਮੈਂਬਰ ਆ ਸੰਗਰੂਰ ਤੋਂ। ਆਪਣੇ ਇਲਾਕੇ ਦੇ ਵਿੱਚੋਂ ਜਦੋਂ ਜਦੋਂ ਵੀ ਜਿੱਥੇ ਜਿੱਥੇ ਵੀ ਕਿਤੇ ਪਤਾ ਲੱਗਦਾ ਕਿ ਵੀਰ ਲੋੜਵੰਦਾਂ ਨੂੰ ਇੱਥੇ ਤੱਕ ਪਹੁੰਚਾਉਣਾ, ਉਹਨਾਂ ਨੂੰ ਦਵਾਈਆਂ ਦਵਾਉਣੀਆਂ, ਉਹਨਾਂ ਨੂੰ ਵਾਪਸ ਘਰਾਂ ਤੱਕ ਪਹੁੰਚਾਉਣ ਦੀ ਸੇਵਾ ਕਰਦੇ। ਜਿੱਥੇ ਕੋਈ ਇਸ ਤਰ੍ਹਾਂ ਦਾ ਮੈਂਬਰ ਹੁੰਦਾ ਜਿਹਨੂੰ ਇੱਥੇ ਰੱਖਣ ਦੀ ਲੋੜ ਹੁੰਦੀ ਆ, ਉਹਨੂੰ ਅਸੀਂ ਇੱਥੇ ਦਾਖਲ ਕਰਦੇ ਆ। ਅੱਜ ਮੱਖਣ ਸਿੰਘ ਨੂੰ ਦਾਖਲ ਕਰਨ ਲੱਗੇ ਆ ਤੇ ਸੇਵਕ ਸਿੰਘ ਇਹਦਾ ਭਰਾ ਇਹਦੇ ਕੋਲੇ ਰਹੂਗਾ। ਧੰਨਵਾਦੀ ਆ ਨਗਰ ਦੇ ਪਤਵੰਤਿਆਂ ਦਾ ਜਿਹੜੇ ਨਾਲ ਆਏ ਨੇ, ਜਿਨ੍ਹਾਂ ਨੇ ਆ ਕੇ ਆਪਣੇ ਫਰਜ਼ ਨੂੰ ਨਿਭਾਇਆ ਵਾ। Waheguru ਜੀ ਕਾ ਖਾਲਸਾ।
ਧੰਨਵਾਦ ਗੋਲਡੀ ਵੀਰੇ, ਧੰਨਵਾਦ ਵਕੀਲ ਸਿੰਘ ਜੀ, ਅਵਤਾਰ ਸਿੰਘ ਜੀ, ਧੰਨਵਾਦ। ਠੀਕ ਹੈ ਸੇਵਕਾ ਵੀਰੇ, ਠੀਕ ਹੈ ਫਿਰ।
ਠੀਕ ਹੈ ਜੀ।